ਸਤਿ ਸ੍ਰੀ ਅਕਾਲ ਜੀ ਭੈਣੋ ਤੇ ਭਰਾਵੋ, ਕੀ ਹਾਲ ਚਾਲ ਆ? ਲਓ ਜੀ, ਆਪਾਂ ਮੈਂ ਹੋ ਗਿਆ ਹਾਜ਼ਰ ਫੇਰ ਤੁਹਾਡੀ ਹਾਜ਼ਰੀ 'ਚ। ਸਤਿ ਸ੍ਰੀ ਅਕਾਲ ਜੀ ਭੈਣੋ ਤੇ ਭਰਾਵੋ, ਕੀ ਹਾਲ ਚਾਲ ਆ? ਰਾਜੀ ਖੁਸ਼ੀ ਹੋ? ਕੈਮ ਹੋ? ਕੈਮ ਸਾਰੇ? ਮੀਂਹ ਪੈ ਰਿਹਾ, ਮੀਂਹ, ਮੌਸਮ ਬੜਾ ਘੈਂਟ ਆ ਅੱਜ, ਤੁਹਾਨੂੰ ਦਿਖਾਲਦਾ। ਕੱਲ ਦੇ ਮੀਂਹ ਪੈ ਰਿਹਾ ਸਾਡੇ ਏਰੀਆ ਇੱਧਰ, ਸਾਡੇ ਏਰੀਆ ਕਹਿੰਦਾ ਜਿੱਧਰ ਮੈਂ ਕੰਮ ਤੇ ਜਾਂਦਾ, ਮਤਲਬ ਆ ਤੁਹਾਨੂੰ ਦਿਖਾਲਦਾ। ਵਾਓ ਵਾਓ, ਮੀਂਹ ਪੈ ਰਿਹਾ ਜੀ ਮੀਂਹ। ਤੇ ਆ ਹੁਣ ਤਾਂ ਵੈਸੇ ਹਟ ਗਿਆ, ਹੁਣ ਹਟਿਆ। ਸਵੇਰੇ ਰਾਤ ਦਾ ਹੀ ਮੀਂਹ ਪੈਂਦਾ ਉਦਾਂ। ਸਾਰੇ ਇੱਥੇ ਚਿੱਕੜ ਹੋਇਆ। ਮੀਂਹ ਵੈਸੇ ਤਾਂ ਪੈਣਾ ਚੰਗੀ ਗੱਲ ਆ, ਇੱਕ ਤਾਂ ਪ੍ਰਦੂਸ਼ਣ ਘਟਦਾ, ਘੱਟਾ ਘੁੱਟਾ ਬਹਿ ਜਾਂਦਾ ਇਸ ਪੱਖੋਂ। ਪਰ ਮੈਨੂੰ ਸਿਰਫ, ਚਲੋ ਰੱਬ ਸਾਰੀਆਂ ਇੱਛਾ ਤੇ ਨਹੀਂ ਬੰਦੇ ਦੀਆਂ ਪੂਰੀਆਂ ਹੁੰਦੀਆਂ, ਤੇ ਮੈਨੂੰ ਇੱਕ ਉਹ ਛੋਟਾ ਜਿਹਾ ਗਿਲ- ਗਿਲਾ ਹੁੰਦਾ ਮੀਂਹ ਦੇ ਨਾਲ ਕਿ ਮੈਂ ਗੱਡੀ ਗੁੱਡੀ ਧੋਤੀ ਹੁੰਦੀ ਆ, ਤੇ ਗੱਡੀ ਜਦੋਂ ਐਨ ਚਮਕਾਈ ਹੁੰਦੀ, ਇੱਕ ਹੈਗੀ ਆ ਵਾਈਟ ਕਲਰ ਦੀ ਸਾਰੀ, ਤੇ ਗੱਡੀ ਧੋਤੀ ਹੁੰਦੀ ਆ ਤੇ ਮੇਰੀ ਗੱਡੀ ਮੀਂਹ ਦੇ ਚਿੱਕੜ ਦੇ ਵਿੱਚ ਸਾਰੀ ਗੰਦੀ ਹੋ ਜਾਂਦੀ। ਤੇ ਸਿਰਫ ਇਹੀ ਮੀਂਹ ਵਾਲੇ, ਬਾਕੀ ਮੀਂਹ ਪੈਣਾ ਤਾਂ ਚੰਗੀ ਗੱਲ ਆ, ਮੌਸਮ ਵਧੀਆ ਹੋ ਜਾਂਦਾ। ਤੇ ਆ ਇਹਨਾਂ ਨੇ ਗੋਬਰ ਗੈਸ ਬਣਾਇਆ, ਬਹੁਤ ਤਗੜਾ ਜੁਗਾੜ ਹੈ ਵੀ ਮਿੱਤਰੋ। ਛੇ ਸੌ ਆ ਜਿਹੜੇ ਜੱਟਾਂ ਦੇ ਜ਼ਿਮੀਂਦਾਰਾਂ ਦੇ ਮੈਂ ਨਿਕਲਿਆ ਨਾ, ਗੋਰੇ ਜਿਹੜੇ ਜ਼ਿਮੀਂਦਾਰ ਕਹਿ ਸਕਦੇ ਆਪਾਂ ਇਹਨਾਂ ਨੂੰ, ਇਹਨਾਂ ਦੇ ਕੋਲ ਛੇ ਸੌ ਖੇਤ ਜ਼ਮੀਨ ਦਾ ਆ। ਜਿੱਦਾਂ ਆਪਣੇ ਪੰਜਾਬ ਪੰਜਾਬ ਦੇ ਹਿਸਾਬ ਨਾਲ, ਜੇ ਇੰਡੀਆ ਦੇ ਹਿਸਾਬ ਨਾਲ ਦੇਖਿਆ ਜਾਵੇ, ਛੇ ਸੌ ਖੇਤ ਆ ਜ਼ਮੀਨ ਦਾ। ਇੱਥੇ ਦੇ ਹਿਸਾਬ ਨਾਲ ਤਾਂ ਤਿੰਨ ਗੁਣਾ ਬਣ ਜਾਣੇ, ਛੇ ਤੀਏ ਅਠਾਰਾਂ, ਕਿਉਂਕਿ ਇੱਥੇ ਦੇ ਤਿੰਨ ਖੇਤ ਜਿਹੜੇ ਹਿਸਾਬ ਨਾਲ ਇਹ ਗਿਣਤੀ ਕਰਦੇ ਨਾ ਗੋਰੇ, ਇਟਾਲੀਅਨ ਗੋਰਿਆਂ ਦੀ ਗੱਲ ਕਰਦਾ, ਤੇ ਜਿਹੜੇ ਹਿਸਾਬ ਨਾਲ ਇਹ ਲੋਕੀ ਗਿਣਤੀ ਕਰਦੇ ਆ, ਉਸ ਹਿਸਾਬ ਨਾਲ ਮੈਂ ਉਹਨਾਂ ਨਾਲ ਦੋ ਤਿੰਨ ਵਾਰੀ ਤਾਂ ਗੱਲ-ਗੁੱਲ ਕਰਕੇ ਪੁੱਛਿਆ ਕਈ ਵਾਰੀ, ਕਿਉਂਕਿ ਆ dairy ਬਹੁਤ ਵੱਡੀ, ਇੱਥੇ ਮੈਨੂੰ ਲੱਗ ਜਾਂਦਾ ਪੌਣਾ ਘੰਟਾ, ਕਈ ਵਾਰੀ ਘੰਟਾ ਲੱਗ ਘੰਟਾ ਪੌਣਾ ਘੰਟਾ, ਆਰਾਮ ਨਾਲ ਪੰਜਾਹ ਮਿੰਟ ਲੱਗ ਜਾਂਦੇ ਦੁੱਧ ਲੱਦਣ ਨੂੰ, ਇਹ ਕੰਡਾ ਕੁੰਡਾ ਕਰਦਿਆਂ ਨੂੰ, ਕਿਉਂਕਿ ਦੁੱਧ ਲੱਦਣ ਤੋਂ ਪਹਿਲਾਂ ਵੀ ਗੱਡੀ ਦਾ ਕੰਡਾ ਕਰਨਾ ਹੁੰਦਾ ਆ, ਦੁੱਧ ਲੱਦ ਕੇ ਫੇਰ ਉਹ ਕਰਦਿਆਂ ਕਰਾਉਂਦਿਆਂ ਨੂੰ ਟਾਈਮ ਤਾਂ ਲੱਗ ਜਾਂਦਾ। ਫਿਰ ਉਹਦੇ ਵਿੱਚ ਜਾਂ ਵੀਡੀਓ ਬਣਾ ਲਈਦੀ ਆ, ਜਾਂ ਚਾਹ ਚੂਹ ਪੀ ਲਈਦੀ, ਜਾਂ ਫਿਰ ਗੋਰਿਆਂ ਦੇ ਨਾਲ ਡੇਲੀ ਤਾਂ ਨਹੀਂ ਵੀ ਜਦੋਂ ਜੇ ਟੱਕਰ ਪੈਣ, ਬੰਦੇ ਨਾਈਸ ਆ, ਗੱਲਬਾਤ ਨੂੰ ਐਂਡ ਘੈਂਟ ਸਿਰਾ ਐਂਡ ਗੱਲਬਾਤ ਆ ਬੰਦਿਆਂ ਮਾਲਕਾਂ ਦੀ, ਉਹਨਾਂ ਨਾਲ ਗੱਲਬਾਤ ਕਰ ਲਈ। ਕਈ ਵਾਰੀ ਮੈਂ ਪੁੱਛਿਆ, ਉਹਨਾਂ ਨੇ ਫਿਰ ਹਿਸਾਬ ਕਿਤਾਬ ਲਾ ਕੇ ਦੱਸਿਆ ਵੀ ਛੇ ਸੌ ਖੇਤ ਮੈਂ ਆਈਡੀਆ ਲਾਇਆ ਮੋਟਾ ਮੋਟਾ ਵੀ ਇਹਨਾਂ ਦਾ ਬਣਦਾ ਆ। ਇੱਥੇ ਟ੍ਰੈਫਿਕ ਬਹੁਤ ਹੋ ਗਈ, ਕਿਆ ਕੀਤਾ ਜਾਵੇ।
ਗੱਡੀ ਕਿੱਦਾਂ ਨਿਕਲੂ ਹੌਲੀ ਹੌਲੀ। ਚਲੋ ਜੀ, ਬਣ ਗਈ ਗੱਲ। ਇਹਨਾਂ ਦਾ ਮੈਂ ਹਿਸਾਬ ਲਾਇਆ ਮੋਟਾ ਮੋਟਾ ਵੀ ਇਹਨਾਂ ਦਾ ਛੇ ਸੌ ਖੇਤ ਜ਼ਮੀਨ ਦਾ ਆ, ਤੇ ਗੱਲ ਕਰਨ ਲੱਗਿਆ ਜਿੱਦਾਂ ਕੋਈ ਹੈਲਪ ਦੀ ਮਾੜੀ ਮੋਟੀ, ਕੋਈ ਏਡੀ ਨਹੀਂ ਵੀ ਉਹਨਾਂ ਨੇ ਮੈਨੂੰ ਪੈਸੇ ਦੇ ਦੇਣੇ, ਵੀ ਜਿੱਦਾਂ ਛੋਟੀ ਮੋਟੀ ਕੋਈ ਕੰਮ ਤੇ ਕੋਈ ਲੋੜ ਪੈ ਜਾਵੇ ਜਾਂ ਕੁਝ ਵੀ, ਅਗਰ ਨਹੀਂ ਤੁਹਾਨੂੰ ਕੁਝ ਪਤਾ ਲੱਗਦਾ ਜਾਂ ਕਿਸੇ ਕਿਸਮ ਦਾ ਕੋਈ ਡਾਕੂਮੈਂਟ ਦੀ ਕੋਈ ਪ੍ਰੋ ਇੱਕ ਇੱਕ ਸੈਕਿੰਡ ਲਾਉਂਦੇ ਆ ਰਿਜ਼ੋਲਵ ਕਰਨ ਨੂੰ, ਕੋਈ ਵੀ ਪ੍ਰੋਬਲਮ ਹੋਵੇ ਡਰਾਈਵਰ ਨੂੰ। ਮੈਨੂੰ ਮੈਂ ਤਾਂ ਆਪਣੀ ਗੱਲ ਕਰਦਾ ਆ, ਵੈਸੇ ਸਾਡੇ ਹੋਰ ਵੀ ਡਰਾਈਵਰ ਇੱਥੇ ਆਉਂਦੇ ਆ, ਜਿੱਦਾਂ ਕਈ ਵਾਰੀ ਮੇਰੀ ਛੁੱਟੀ ਹੁੰਦੀ ਆ ਜਾਂ ਮੇਰਾ ਗੇੜਾ ਹੋਰ ਹੁੰਦਾ, ਕਈ ਵਾਰੀ ਮੈਂ ਹੋਰ ਜਗ੍ਹਾ ਅੱਗੇ ਜਾਵਾਂ, ਤੇ ਬੰਦੇ ਬੜੇ ਨਾਈਸ ਆ ਗੋਰੇ। ਆਪਣੇ ਛੇ ਖੇਤ ਜ਼ਮੀਨ ਦੇ ਹੋਣ ਕਿਸੇ ਕੋਲ ਨਾ, ਤੇ ਉਹ ਬੰਦੇ ਦੀ ਧੌਣ ਨਹੀਂ ਮੁੜਦੀ ਹੁੰਦੀ, ਐਨ ਆਕੜ ਜਿੱਦਾਂ ਧੌਣ ਦੇ ਵਿੱਚ ਸਰੀਆ ਪਾਇਆ ਹੁੰਦਾ। ਤੇ ਇਹ ਛੇ ਸੌ ਖੇਤ ਜ਼ਮੀਨ ਦਾ ਆ, ਦੇਖ ਲਾ ਥੱਲੇ ਐਨ ਧਰਤੀ ਦੇ ਨਾਲ ਜੁੜ ਕੇ ਚੱਲਦੇ, ਗੁੱਡ ਬੰਦੇ ਆ। ਓਕੇ ਰਿਪੋਰਟ ਹੈ ਜੀ ਮਿੱਤਰੋ। ਬਾਕੀ ਅੱਜ ਫਿਊ ਲੇਟਰ ਮੈਂ ਕੀ ਕਹਿੰਦੇ ਚੁੰਦੀਆਂ ਚੁੰਦੀਆਂ ਗੱਲਾਂ ਦੀ ਵੀਡੀਓ ਲੈ ਕੇ ਆ ਰਿਹਾ, ਤਾਜ਼ਾ ਤਾਜ਼ਾ ਐਨ ਖਰੀਆਂ ਖਰੀਆਂ ਸੱਚੀਆਂ, ਦਿਲ ਖੋਲ ਕੇ ਗੱਲਾਂ ਕਰਨੀਆਂ ਅੱਜ। ਤੇ ਜਿਹਨੂੰ ਸਵੇਰੇ ਸਵੇਰੇ ਚੁੰਦੀਆਂ ਚੁੰਦੀਆਂ ਚਾਹ ਨਾ ਗਰਮਾ ਗਰਮ ਗੱਲਾਂ, ਠੀਕ ਆ, ਉਹ ਹੋਣੀਆਂ ਵੀ ਅਠਾਰਾਂ ਪਲੱਸ ਵਾਲੀਆਂ ਆ। ਤੇ ਮਿੱਤਰੋ ਵੀਡੀਓ ਦੀ ਵੇਟ ਕਰਿਓ, ਦੇਖਦੇ ਆ ਜੇ ਟਾਈਮ ਲੱਗਾ ਤਾਂ ਜ਼ਰੂਰ ਬਣਾਉਂਗਾ ਹੋਰ ਥੋੜੇ ਟਾਈਮ ਨੂੰ, ਤੇ ਜੇ ਮੈਂ ਕਿਤੇ ਰੁਕਿਆ, ਮੌਸਮ ਮੌਸਮ ਸਹੀ ਹੋਇਆ। ਠੀਕ ਹੈ ਜੀ, ਹੁਣ ਲਈ ਇੰਨਾ ਹੀ। ਸਾਰਿਆਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।